ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਜਿਹੜੇ ਪੰਜਾਬੀ ਸਿੰਗਰ ਦੇ ਬਾਰੇ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ, ਉਹਨਾਂ ਦੇ ਵੱਲੋਂ ਪੰਜਾਬੀ ਇੰਡਸਟਰੀ ਨਹੀਂ ਸਗੋਂ Bollywood ਦੇ ਵਿੱਚ ਵੀ ਇੱਕ ਵੱਡਾ ਨਾਮ ਕਮਾਇਆ ਗਿਆ। ਉਹਨਾਂ ਦੀ ਗਾਇਕੀ ਦਾ ਹਰ ਕੋਈ ਦੀਵਾਨਾ ਹੈ, ਕਿਉਂਕਿ ਉਹ ਜਦੋਂ ਗਾਉਂਦੇ ਨੇ ਤੇ ਹਰ ਕੋਈ ਉਹਨਾਂ ਦੀ ਗਾਇਕੀ ਦੇ ਵਿੱਚ ਗੁੰਮ ਹੋ ਜਾਂਦਾ ਹੈ। ਗੱਲ ਜਿਹੜੇ ਸਿੰਗਰ ਦੀ ਹੋ ਰਹੀ ਹੈ, ਉਹਨਾਂ ਦਾ ਜਨਮ ਦੱਸ ਦਈਏ ਪੱਚੀ ਅਪ੍ਰੈਲ ਉੱਨੀ ਸੌ ਨੜਿੰਨਵੇਂ ਨੂੰ ਪਟਿਆਲਾ ਦੇ ਇੱਕ ਨੇੜਲੇ ਪਿੰਡ ਦੇ ਵਿੱਚ ਹੋਇਆ। ਇਸ ਸਿੰਗਰ ਦਾ ਨਾਮ Kamal Khan ਹੈ, ਜਿਨ੍ਹਾਂ ਦੇ ਬਹੁਤ ਸਾਰੇ ਗੀਤਾਂ ਨੂੰ ਤੁਸੀਂ ਸੁਣਿਆ ਹੋਵੇਗਾ ਤੇ ਬਹੁਤ ਸਾਰੇ ਗੀਤ ਜਿਹੜੇ ਆ ਉਹ ਤੁਹਾਡੇ ਫੇਵਰੇਟ ਵੀ ਹੋਣਗੇ। Kamal Khan ਦੀ ਗੱਲ ਕਰੀਏ ਤੇ ਕਿਹਾ ਜਾਂਦਾ ਹੈ Kamal Khan ਦੇ ਵੱਲੋਂ ਦੋ ਹਜ਼ਾਰ ਦਸ ਦੇ ਵਿੱਚ ਆਪਣੇ ਕਰੀਅਰ ਦੀ ਸ਼ੁਰੂਆਤ Bollywood ਦੇ ਵਿੱਚ ਪਲੇਬੈਕ ਸਿੰਗਰ ਦੇ ਵਜੋਂ ਕੀਤੀ ਗਈ ਸੀ। ਫਿਲਮ ਸੀ ਤੀਸ ਮਾਰ ਖਾਨ, ਜਿਸ ਦੇ ਵਿੱਚ Kamal Khan ਦਾ ਗੀਤ ਆਇਆ ਸੀ ਵੱਲਾ ਰੇ ਵੱਲਾ। ਇਸ ਗੀਤ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ ਸੀ। ਇਸ ਤੋਂ ਇਲਾਵਾ Kamal Khan ਦੇ ਵੱਲੋਂ ਜੋ ਆ ਇੱਕ ਸਿੰਗਿੰਗ ਰਿਐਲਿਟੀ ਸ਼ੋਅ ਦਾ ਵੀ ਹਿੱਸਾ ਲਿਆ ਗਿਆ ਸੀ, ਜੋ ਕਿ ਸੀ ਸਾਰੇ ਗਾਮਾ ਪਾ। ਇਹ ਵੀ ਦੋ ਹਜ਼ਾਰ ਦਸ ਦੇ ਵਿੱਚ ਆਇਆ ਸੀ ਤੇ ਇਸ ਸ਼ੋਅ ਦੇ Kamal Khan ਵਿਨਰ ਵੀ ਹੋਏ ਸੀਗੇ। ਇਸ ਤੋਂ ਇਲਾਵਾ Kamal Khan ਜ਼ੀ ਸਿਨੇ ਅਵਾਰਡਸ ਦੇ ਲਈ ਵੀ ਫਰੈਸ਼ ਸਿੰਗਿੰਗ ਟੈਲੈਂਟ ਦੋ ਹਜ਼ਾਰ ਬਾਰਾਂ ਦੇ ਵਿੱਚ ਨੋਮੀਨੇਟ ਹੋਏ ਸੀਗੇ। Song ਸੀ ਇਸ਼ਕ ਸੂਫੀਆਨਾ ਦਾ ਡਰਟੀ ਪਿਕਚਰ, ਜੋ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਰਿਲੀਜ਼ ਹੋਈ ਸੀਗੀ। ਇਸ ਦੇ ਵਿੱਚ ਵੀ Kamal Khan ਦੀ ਆਵਾਜ਼ ਸੀ ਤੇ ਇਸ ਗੀਤ ਨੂੰ ਅੱਜ ਵੀ ਲੋਕ ਬਹੁਤ ਪਸੰਦ ਕਰਦੇ, ਕਿਉਂਕਿ ਇਹ ਵਾਕਈ 'ਚ ਸੂਫੀਆਨਾ ਗੀਤ ਹੈ ਤੇ ਇਸ ਗੀਤ ਦੇ ਹਰ ਕੋਈ ਦੀਵਾਨਾ ਹੈ। Kamal Khan ਦੀ ਗੱਲ ਕੀਤੀ ਜਾਵੇ ਤੇ ਉਹਨਾਂ ਦਾ ਜਨਮ ਪੱਚੀ ਅਪ੍ਰੈਲ ਉੱਨੀ ਸੌ ਨੜਿੰਨਵੇਂ ਨੂੰ ਪਟਿਆਲਾ ਦੇ ਵਿੱਚ ਹੋਇਆ ਸੀਗਾ ਤੇ ਉਹਨਾਂ ਨੇ ਬਹੁਤ ਸਾਰੇ ਗੀਤਾਂ ਦੇ ਵਿੱਚ ਆਪਣੀ ਆਵਾਜ਼ ਦਿੱਤੀ ਹੈ। ਦੱਸ ਦਈਏ ਕਿ Kamal Khan ਹੈ ਜਿਹੜੇ ਜਿਹੜੇ ਬਚਪਨ ਤੋਂ ਹੀ ਆਪਣੀ ਸਿੰਗਿੰਗ ਲਾਈਨ ਦੇ ਵਿੱਚ ਸ਼ੁਰੂ ਹੋ ਗਏ ਸੀਗੇ। ਉਹਨਾਂ ਦੇ ਵੱਲੋਂ ਜੋ ਗਾਇਕੀ ਦੇ ਗੁਰ ਹੈ ਉਸਤਾਦ ਸ਼ੌਕਤ ਅਲੀ ਦੀਵਾਨਾ ਜੀ ਦੇ ਵੱਲੋਂ ਸਿੱਖੇ ਗਏ ਸੀਗੇ, ਜੋ ਕਿ Kamal Khan ਦੇ ਮਿਊਜ਼ੀਕਲ ਮੈਂਟਰ ਸੀਗੇ ਤੇ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਕਰੀਬੀ ਰਿਸ਼ਤੇਦਾਰ ਵੀ ਸੀਗੇ, ਜਿੱਥੇ Kamal Khan ਦੇ ਵੱਲੋਂ ਮਹਿਜ਼ ਚਾਰ ਤੋਂ ਪੰਜ ਸਾਲ ਦੀ ਉਮਰ ਦੇ ਵਿੱਚ ਗਾਇਕੀ ਸ਼ੁਰੂ ਕਰ ਦਿੱਤੀ ਗਈ ਸੀ। ਹਾਲਾਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਗਾਇਕੀ ਜਦੋਂ Kamal Khan ਦੇ ਵੱਲੋਂ ਸ਼ੁਰੂ ਕੀਤੀ ਗਈ ਸੀ ਤਾਂ ਉਹਨਾਂ ਦੇ ਫਾਦਰ ਸਾਹਿਬ ਜੋ ਇਹ ਕੁਝ ਖਾਸਾ ਪਸੰਦ ਨਹੀਂ ਕਰਦੇ ਸੀਗੇ। ਉਹਨਾਂ ਦੇ ਵੱਲੋਂ Kamal Khan ਦੇ ਨਾਲ ਨਾਰਾਜ਼ਗੀ ਵੀ ਜ਼ਾਹਰ ਕੀਤੀ ਗਈ ਸੀ, ਪਰ ਜਿਵੇਂ ਜਿਵੇਂ Kamal Khan ਦੇ ਵੱਲੋਂ ਇੱਕ ਫੇਮ ਪਪੂਲੈਰਿਟੀ ਹਾਸਲ ਕੀਤੀ ਗਈ ਤਾਂ ਉਹਨਾਂ ਦੇ ਫਾਦਰ ਸਾਹਿਬ ਵੀ ਜੋ ਸੀਗੇ ਇਹਨਾਂ ਚੀਜ਼ਾਂ ਦੇ ਵਿੱਚ ਰਾਜ਼ੀ ਹੋ ਗਏ ਸੀਗੇ ਤੇ ਅੱਜ ਦੇ ਸਮੇਂ ਦੇ ਵਿੱਚ Kamal Khan ਇੱਕ ਵੱਡਾ ਨਾਮ ਜੋ ਆ ਕਮਾ ਚੁੱਕੇ ਆ। ਜੇਕਰ Kamal Khan ਦੇ ਗੀਤਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਬਹੁਤ ਸਾਰੇ ਹਿੱਟ ਗੀਤ ਜੋ ਆ ਪੰਜਾਬੀ ਇੰਡਸਟਰੀ ਨੂੰ Bollywood ਦੇ ਵਿੱਚ ਵੀ ਦਿੱਤੇ ਗਏ ਆ, ਤਾਂ ਇਹਨਾਂ ਗੀਤਾਂ ਨੂੰ ਜੋ ਆ ਬਹੁਤ ਜ਼ਿਆਦਾ ਪਿਆਰ ਵੀ ਮਿਲਿਆ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਗੀਤ ਸ਼ਾਮਿਲ ਨੇ। ਜੇਕਰ ਗੱਲ ਕੀਤੀ ਜਾਵੇ ਉਹਨਾਂ ਦੇ ਗੀਤਾਂ ਦੀ ਤਾਂ ਤੀਸ ਮਾਰ ਖਾਨ ਦਾ ਗੀਤ ਵੱਲਾ ਰੇ ਵੱਲਾ, ਇਸ਼ਕ ਸੂਫੀਆਨਾ ਗੀਤ ਸ਼ਾਮਿਲ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਅੰਮੀ, ਮਾਹੀ, ਪੀਰਾ, ਰਾਤਾਂ ਲੰਮੀਆਂ, ਤੇਰੇ ਨਾਲ, ਨਸੀਬਾ, ਨੈਣਾ, ਮੌਲਾ, ਬਹੁਤ ਸਾਰੇ ਗੀਤ ਹੈ ਜੋ ਕਿ ਅੱਜ ਵੀ ਲੋਕਾਂ ਦੇ ਜ਼ਿਹਨ ਦੇ ਵਿੱਚ ਵਸੇ ਹੋਏ ਨੇ। Kamal Khan ਜਿਨ੍ਹਾਂ ਦੇ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਵੀ ਇੱਕ ਵੱਡੀ ਫੈਨ ਫੋਲੋਇੰਗ ਹੈ ਤੇ ਜਦੋਂ ਵੀ ਉਹਨਾਂ ਦੇ ਵੱਲੋਂ ਕੋਈ ਗੀਤ ਸਾਂਝਾ ਕੀਤਾ ਜਾਂਦਾ ਤੇ ਲੋਕ ਉਸ ਨੂੰ ਖਾਸਾ ਪਿਆਰ ਕਰਦੇ ਆ। ਲੇਟੈਸਟ ਗੀਤਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਗੀਤ ਉਹਨਾਂ ਦੇ ਵੱਲੋਂ ਹਾਲ ਹੀ ਦੇ ਵਿੱਚ ਵੀ ਰਿਲੀਜ਼ ਕੀਤੇ ਗਏ ਆ, ਜੋ ਕਿ ਸੋਸ਼ਲ ਮੀਡੀਆ ਉੱਤੇ ਟ੍ਰੈਂਡਿੰਗ ਦੇ ਵਿੱਚ ਵੀ ਚੱਲ ਰਹੇ ਸੀਗੇ।
ਜਿਸ ਦੇ ਵਿੱਚ ਲੇਖਾ ਗੀਤ ਸ਼ਾਮਿਲ ਹੈ, ਇਸ ਨੂੰ ਲੋਕਾਂ ਦੇ ਵੱਲੋਂ ਬਹੁਤ ਪਿਆਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਜੀ ਰਹੀ ਹਾਂ ਗੀਤ ਵੀ ਕੁਝ ਟਾਈਮ ਪਹਿਲਾਂ ਹੀ ਰਿਲੀਜ਼ ਹੋਇਆ ਸੀਗਾ, ਤਾਂ ਇਸ ਨੂੰ ਵੀ ਲੋਕਾਂ ਨੇ ਬਹੁਤ ਪਿਆਰ ਦਿੱਤਾ। ਇਸ ਤੋਂ ਇਲਾਵਾ ਉਹਨਾਂ ਦਾ ਕੁਝ ਟਾਈਮ ਪਹਿਲਾਂ ਹੀ ਗੀਤ ਜੋ ਰਿਲੀਜ਼ ਹੋਇਆ ਸੀਗਾ ਲੇਖਾ, ਇਸ ਨੇ ਵੀ ਸੋਸ਼ਲ ਮੀਡੀਆ ਉੱਤੇ ਟ੍ਰੈਂਡਿੰਗ ਹਾਸਲ ਕੀਤੀ ਹੈ। ਪਰ Kamal Khan ਦਾ ਕਿਹੜਾ ਗੀਤ ਤੁਹਾਨੂੰ ਸਭ ਤੋਂ ਵੱਧ ਵਧੀਆ ਲੱਗਦਾ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।